ਅੱਜ ਦੀ ਕਹਾਣੀ ਹੱਡਬੀਤੀ, ਲੇਖਿਕਾ ਅਨੁਰੀਤ ਕੌਰ ਜੀ। ਰਮਨ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸਨ। ਪਿਛਲੇ ਇੱਕ ਮਹੀਨੇ ਤੋਂ ਉਹ ਆਪਣੇ ਪੇਕੇ ਘਰ ਬੈਠੀ ਸੀ, ਦੋ ਸਾਲ ਦਾ ਬੱਚਾ ਲੈ ਕੇ। ਜਵਾਨ ਧੀ ਸਹੁਰੇ ਘਰ ਤੋਂ ਰੁੱਸ ਕੇ ਆਈ ਹੋਵੇ ਤਾਂ ਕੋਈ ਲੈਣ ਨਾ ਆਇਆ ਹੋਵੇ ਤਾਂ ਲੋਕ ਤਾਂ ਚੱਲੋ ਗੱਲਾਂ ਤਾਂ ਕਰਨਗੇ ਹੀ, ਪਰਿਵਾਰ ਵਾਲੇ ਵੀ ਤਾਅਨੇ ਮਿਹਣੇ ਦੇਣ ਲੱਗ ਪੈਂਦੇ ਨੇ। ਅੱਗੇ ਵੀ ਇਸ ਤਰ੍ਹਾਂ ਰਮਨ ਆ ਹੀ ਜਾਂਦੀ ਸੀ, ਪਰ ਪੰਚਾਇਤਾਂ ਕਰਕੇ ਉਹਦੇ ਘਰ ਦੇ ਉਸਨੂੰ ਵਾਪਸ ਭੇਜ ਦਿੰਦੇ ਸੀ। ਇਸ ਵਾਰ ਤਾਂ ਰਮਨ ਨੇ ਕੋਈ ਪੰਚਾਇਤ ਵੀ ਨਹੀਂ ਕਰਨ ਦਿੱਤੀ ਅਤੇ ਨਾ ਹੀ ਕੋਈ ਕਾਰਨ ਦੱਸਿਆ। ਰਮਨ ਦੀ ਮਾਂ ਬਿੰਦਰ ਨੇ ਉਸ ਦੇ ਪਿਤਾ ਨੂੰ ਸਮਝਾਉਂਦਿਆਂ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਬੱਚੇ ਵਾਲੀ ਹੈ ਤੇ ਅਸਲ ਘਰ ਤਾਂ ਵੀ ਇਸਦਾ ਉਹੀ ਹੈ, ਹੋਰ ਕਿੱਥੇ ਜਾਣਾ ਇਹਨੇ, ਵਾਪਸ ਉੱਥੇ ਹੀ ਜਾਣਾ ਪੈਣਾ। ਬਸ ਉਂਝ ਹੀ ਨਿਆਣਿਆਂ ਵਾਲੀਆਂ ਗੱਲਾਂ ਕਰਦੀ ਹੈ। ਗੁਰਮੇਲ, ਨਹੀਂ ਬਿੰਦਰ, ਇਸ ਵਾਰ ਮੈਨੂੰ ਕੋਈ ਵੱਡੀ ਗੱਲ ਲੱਗਦੀ ਹੈ। ਕੀ ਗੱਲ ਹੋ ਸਕਦੀ ਹੈ? ਇੱਕ ਤਾਂ ਬੋਲ ਕੇ ਨਹੀਂ ਦੱਸਦੀ, ਹਰ ਵਾਰ ਸੱਸ ਦਾ ਰੌਲਾ ਲੈ ਕੇ ਘਰ ਛੱਡ ਕੇ ਆ ਜਾਂਦੀ ਹੈ। ਐਵੇਂ ਨਿੱਕੀ-ਨਿੱਕੀ ਗੱਲ ਨੂੰ ਵੱਡਾ ਕਰਦੀ ਹੈ। ਹਾਂ, ਪਰ ਪਿਛਲੀ ਵਾਰੀ ਤੂੰ ਕਹਿੰਦੀ ਸੀ ਕਿ ਹੁਣ ਰਮਨ ਸੱਸ ਕਰਕੇ ਘਰ ਛੱਡ ਕੇ ਨਹੀਂ ਆਈ। ਆਹੋ, ਕਹਿੰਦੀ ਤਾਂ ਸੀ। ਤੁਸੀਂ ਇਸ ਤਰ੍ਹਾਂ ਕਰੋ, ਇਹਨੂੰ ਬਿਨਾਂ ਦੱਸੇ ਪੰਚਾਇਤ ਬੁਲਾਓ, ਆਪਾਂ ਸਭ ਆਪ ਹੀ ਦੇਖ ਲੈਂਦੇ ਹਾਂ। ਕਮਲੀਏ, ਗੱਲ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਜ਼ਰੂਰੀ। ਧੀ ਦਾ ਪੱਖ ਤਾਂ ਹੀ ਰੱਖਿਆ ਜਾਣਾ। ਰਮਨ ਕਮਰੇ 'ਚੋਂ ਆਉਂਦੀ ਹੋਈ, ਮੈਂ ਉਸ ਘਰ ਵਾਪਸ ਨਹੀਂ ਜਾਣਾ। ਅੱਛਾ, ਤੇ ਫਿਰ ਹੁਣ ਕਿੱਥੇ ਜਾਣਾ? ਇੱਥੇ ਹੀ ਰਹਿਣਾ। ਇਸ ਘਰ ਵਿੱਚ ਤੂੰ ਅੱਜ ਰਹਿ ਸਕਦੀ ਹੈ ਕਿਉਂਕਿ ਤੇਰਾ ਵੀਰ ਅਜੇ ਵਿਆਹਿਆ ਨਹੀਂ ਹੈ। ਕੱਲ੍ਹ ਨੂੰ ਉਸਦੀ ਘਰਵਾਲੀ ਨੇ ਤੈਨੂੰ ਬਰਦਾਸ਼ਤ ਨਹੀਂ ਕਰਨਾ। ਨਾਲੇ ਪਿਓ ਆਪਦੇ ਦੀ ਇੱਜ਼ਤ ਦਾ ਖਿਆਲ ਕਰ। ਤੈਨੂੰ ਭੋਰਾ ਫਿਕਰ ਨਹੀਂ, ਅਸੀਂ ਕਿਹੜਾ ਤੈਨੂੰ ਐਵੇਂ ਹੀ ਛੱਡ ਕੇ ਆਉਣਾ। ਗੱਲ ਦੱਸ, ਹੱਲ ਕਰਾਂਗੇ। ਹਾਂ ਪੁੱਤ, ਜੇ ਸੱਸ ਸਹੁਰਾ ਤੰਗ ਕਰਦੇ ਐ ਤਾਂ ਆਪਾਂ ਪੰਚਾਇਤ 'ਚ ਗੱਲ ਰੱਖਾਂਗੇ। ਇਸ ਵਾਰ ਰਸੋਈ ਅੱਡ ਕਰਾ ਕੇ ਹੀ ਭੇਜਾਂਗੇ। ਮਤਲਬ ਤੁਸੀਂ ਮੈਨੂੰ ਉੱਥੇ ਛੱਡ ਕੇ ਹੀ ਆਉਣਾ? ਪਿੰਦਰ, ਇਹ ਕੀ ਸਵਾਲ ਹੋਇਆ? ਕਿਹਾ ਨਾ, ਉਹੀ ਤੇਰਾ ਅਸਲ ਘਰ ਹੈ। ਪੇਕੇ ਤਾਂ ਕੁੜੀਆਂ ਮਹਿਮਾਨ ਬਣ ਕੇ ਆਉਂਦੀਆਂ ਨੇ। ਮੈਨੂੰ ਹੀ ਦੇਖ ਲੈ, ਪੇਕੇ ਘਰ ਕਿੰਨਾ ਕੁ ਜਾਂਦੀ ਆਂ ਮੈਂ। ਆਪਦੇ ਘਰ ਵਿੱਚ ਹੀ ਉਸ ਲਈ ਜਗ੍ਹਾ ਨਹੀਂ। ਰਮਨ ਉੱਥੇ ਆਪਣਾ ਆਪ ਸਮੇਟ ਕੇ ਜਾਣ ਬਾਰੇ ਸੋਚਦੀ ਹੈ। ਘੰਟੇ ਮਗਰੋਂ ਕੱਪੜਿਆਂ ਦਾ ਭਰਿਆ ਅਟੈਚੀ ਚੁੱਕ ਬਾਹਰ ਨੂੰ ਆਉਂਦੀ ਹੈ। ਕਾਕੇ ਦੇ ਰੋਣ ਦੀ ਆਵਾਜ਼ ਸੁਣ ਬਿੰਦਰ ਵੀ ਰਸੋਈ ਤੋਂ ਬਾਹਰ ਆ ਜਾਂਦੀ ਹੈ। ਧੀ ਦੇ ਹੱਥ ਅਟੈਚੀ ਵੇਖ ਬਿੰਦਰ ਕਹਿੰਦੀ ਹੈ, ਕਿੱਧਰ ਨੂੰ? ਕੀ ਹੋਇਆ? ਰਮਨ, ਕੁਝ ਨਹੀਂ, ਆਪਣੇ ਅਸਲ ਘਰ ਚੱਲੀ ਹਾਂ।
ਪਰ ਪੰਚਾਇਤ? ਨਹੀਂ, ਲੋੜ ਨਹੀਂ। ਜਦੋਂ ਅਖੀਰ ਜਾਣਾ ਤਾਂ ਉਸੇ ਘਰ ਹੀ ਹੈ, ਫਿਰ ਇਸ ਸਭ ਦਾ ਕੀ ਫਾਇਦਾ? ਮੈਂ ਗੁਜ਼ਾਰਾ ਕਰ ਸਕਦੀ ਹਾਂ। ਚੰਗਾ ਡੈਡੀ। ਡੈਡੀ ਆਏ ਤੋਂ ਉਹਨਾਂ ਨੂੰ ਦੱਸ ਦਿਓ ਕਿ ਮੈਂ ਚਲੀ ਗਈ। ਆਪਣਾ ਖਿਆਲ ਰੱਖਣਾ। ਬਾਕੀ ਪਹੁੰਚ ਕੇ ਲੈਂਡਲਾਈਨ ਤੋਂ ਫੋਨ ਕਰੂੰਗੀ। ਰਮਨ ਫਿਰ ਉਸ ਥਾਂ ਪੁੱਜ ਜਾਂਦੀ ਹੈ ਜਿੱਥੇ ਰਹਿਣ ਵਿੱਚ ਉਸ ਨੂੰ ਡਰ ਲੱਗਦਾ ਸੀ। ਜਿੱਥੋਂ ਮਹੀਨਾ ਪਹਿਲਾਂ ਇਹ ਸੋਚ ਕੇ ਭੱਜੀ ਸੀ ਕਿ ਹੁਣ ਕਦੇ ਵਾਪਸ ਨਹੀਂ ਪਰਤਣਾ। ਥੋੜ੍ਹਾ ਜਲੀਲ ਹੋਣ ਤੋਂ ਬਾਅਦ ਫਿਰ ਤੋਂ ਰਮਨ ਆਪਣੇ ਪਤੀ, ਸੱਸ, ਸਹੁਰੇ ਦੇ ਨਾਲ-ਨਾਲ ਰਹਿਣ ਲੱਗ ਪੈਂਦੀ ਹੈ। ਕਦੇ ਵੀ ਸਹੁਰਿਆਂ ਨੇ ਪੁੱਛਣਾ ਜ਼ਰੂਰੀ ਨਾ ਸਮਝਿਆ ਕਿ ਅਸਲ ਗੱਲ ਕੀ ਸੀ। ਇਸੇ ਤਰ੍ਹਾਂ ਹੀ ਪੰਜ ਸਾਲ ਬੀਤ ਗਏ। ਇਸ ਦੌਰਾਨ ਨਨਾਣ ਦਾ ਵਿਆਹ ਵੀ ਹੋ ਗਿਆ। ਰੁੱਸ ਕੇ ਉਹ ਵੀ ਆਈ ਤੇ ਰਮਨ ਦੀ ਤਰ੍ਹਾਂ ਹੀ ਉਸ ਦੀ ਵਾਪਸੀ ਹੋ ਗਈ। ਪਰ ਇਸ ਵਾਰ ਜਦ ਉਹ ਆਈ ਤਾਂ ਬੜੀ ਚੁੱਪਚਾਪ ਸੀ। ਸਭ ਨੇ ਬਥੇਰਾ ਪੁੱਛਿਆ, ਪਰ ਉਹ ਬੋਲੀ ਕੁਝ ਨਾ। ਰਮਨ ਦੇ ਸਹੁਰੇ ਹੁਣ ਪਰੇਸ਼ਾਨ ਹੋ ਰਹੇ ਸਨ। ਵਾਰ-ਵਾਰ ਨਾ ਬੋਲਣ ਤੇ ਉਹਨਾਂ ਨੇ ਧੀ ਦੇ ਸਹੁਰੇ ਫੋਨ ਕੀਤਾ। ਅੱਗੋਂ ਮੁੰਡੇ ਨੇ ਕਿਹਾ, "ਆਪਦੀ ਧੀ ਤੋਂ ਹੀ ਪੁੱਛੋ।" ਕਹਿ ਕੇ ਫੋਨ ਰੱਖ ਦਿੱਤਾ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕਿਸੇ ਨੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੱਤਾ ਹੋਵੇ। ਇਹ ਸਭ ਦੇਖ ਕੇ ਰਮਨ ਆਪਣੀ ਨਨਾਣ ਨਾਲ ਗੱਲ ਕਰਨ ਬਾਰੇ ਸੋਚਦੀ ਹੈ। ਰਮਨ ਨੇ ਜਾਂਦਿਆਂ ਹੀ ਕਿਹਾ, "ਮੈਨੂੰ ਪਹਿਲਾਂ ਹੀ ਪਤਾ ਹੈ ਕਿ ਤੇਰੇ ਨਾਲ ਕੀ ਹੋ ਰਿਹਾ ਹੈ। ਇਸ ਕਰਕੇ ਮੇਰੇ ਤੋਂ ਲੁਕੋ ਨਾ ਰੱਖ, ਸਭ ਦੱਸ, ਮੈਂ ਤੇਰੀ ਮਦਦ ਜ਼ਰੂਰ ਕਰਾਂਗੀ।" ਨਵਨੀਤ: ਤੁਹਾਨੂੰ ਕੀ ਪਤਾ ਹੈ ਭਾਬੀ? ਇਹੀ ਕਿ ਤੇਰਾ ਘਰ ਵਾਲਾ ਤੇਰੇ ਨਾਲ ਜ਼ਬਰਦਸਤੀ ਕਰਦਾ ਹੈ। ਨਵਨੀਤ ਦੀਆਂ ਅੱਖਾਂ 'ਚ ਪਾਣੀ ਭਰ ਆਇਆ। ਹਾਂ ਭਾਬੀ, ਉਹ ਮੇਰੇ ਨਾਲ ਹੋਰ ਜ਼ਬਰਦਸਤੀ ਕਰਦੇ ਨੇ। ਮੇਰੀ ਮਰਜ਼ੀ ਤੋਂ ਬਿਨਾਂ ਹੱਥ ਲਾਉਂਦੇ ਨੇ। ਮੇਰੇ ਤੋਂ ਇਹ ਸਭ ਕਰਾਉਂਦੇ ਨੇ ਜੋ ਮੈਂ ਨਹੀਂ ਕਰਨਾ ਚਾਹੁੰਦੀ। ਮੇਰੀਆਂ ਚੀਕਾਂ ਸ਼ਾਇਦ ਉਹਨਾਂ ਨੂੰ ਹੋਰ ਹੌਸਲਾ ਦਿੰਦੀਆਂ ਨੇ। ਮੈਨੂੰ ਪੁੱਛਣਾ ਤਾਂ ਉਹ ਜ਼ਰੂਰੀ ਹੀ ਨਹੀਂ ਸਮਝਦੇ। ਪਹਿਲਾਂ-ਪਹਿਲਾਂ ਮੈਨੂੰ ਚੁੱਪ ਕਰ ਜਾਂਦੀ ਹੈ। ਰਮਨ ਵਿੱਚੋਂ ਕੱਟਦੀ ਹੋਈ, ਪਹਿਲਾਂ-ਪਹਿਲਾਂ ਤਾਂ ਮੈਨੂੰ ਲੱਗਦਾ ਸੀ ਕਿ ਇਹ ਇਸ ਤਰ੍ਹਾਂ ਹੀ ਹੁੰਦਾ ਹੈ। ਸ਼ਾਇਦ ਇਸ ਵਿੱਚ ਇੰਨਾ ਹੀ ਦਰਦ ਹੁੰਦਾ ਹੈ। ਸ਼ਾਇਦ ਰਾਤ ਤੋਂ ਬਾਅਦ ਜੋ ਦਿਨ ਆਉਂਦਾ ਹੈ, ਉਹ ਸਭ ਦਾ ਹੀ ਸਰੀਰ ਤੇ ਨਿਸ਼ਾਨਾਂ ਨਾਲ ਆਉਂਦਾ ਹੈ। ਮੈਨੂੰ ਲੱਗਦਾ ਸੀ ਕਿ ਇਹ ਸਰੀਰ ਵੀ ਮੇਰੇ ਪਤੀ ਨੇ ਹੀ ਮੇਰੇ ਨਾਲ ਵਿਆਹ ਕਰਵਾ ਕੇ ਖਰੀਦ ਲਿਆ ਸੀ। ਉਹਨਾਂ ਦਾ ਹੱਕ ਬਣਦਾ ਹੈ। ਪਰ ਇਹ ਦਰਦ ਦਿਨ ਪ੍ਰਤੀ ਦਿਨ ਵਧ ਰਿਹਾ ਸੀ। ਮੈਂ ਮਾਂ ਬਣਨ ਵਾਲੀ ਸੀ ਤੇ ਮੈਨੂੰ ਯਾਦ ਹੈ ਕਿ ਕਿਸ ਤਰ੍ਹਾਂ ਮੇਰੇ ਨਾਲ ਧੱਕਾ ਹੋਇਆ। ਇੰਨਾ ਜ਼ਾਲਮ ਸੀ ਕਿ ਉਹ ਦਿਨ ਮੇਰਾ ਬੱਚੇ ਨੇ ਹੀ ਵੀ ਸ਼ਾਇਦ ਉਸ ਦਾ ਸੰਤਾਪ ਭੋਗਿਆ ਸੀ। ਮੇਰੇ ਖੂਨ ਨਿਕਲਣ ਤੇ ਮੇਰਾ ਡਰ ਭੱਜ ਕੇ ਡਾਕਟਰਨੀ ਕੋਲ ਜਾਣਾ ਪੈਣਾ। ਬੱਚੇ ਦੀ ਨਬਜ਼ ਨਾ ਲੱਭਣ ਤੇ ਮੇਰਾ ਹਾਲ ਅੱਧ ਮਰਿਆ ਵਰਗਾ ਸੀ।
ਨਬਜ਼ ਮਿਲ ਗਈ, ਪਰ ਡਾਕਟਰਨੀ ਨੇ ਅੰਦਰ ਜਾਂਚ ਕਰਦਿਆਂ ਕਾਰਨ ਪੁੱਛਿਆ। ਸਮਝ ਨਹੀਂ ਆਈ ਕਿ ਮੈਂ ਸਭ ਦੱਸ ਦਿੱਤਾ। ਫਿਰ ਉਹ ਮੇਰੀ ਗੱਲ ਸੁਣ ਕੇ ਗੁੱਸੇ ਵਿੱਚ ਮੇਰੇ ਪਤੀ ਨੂੰ ਝਿੜਕਾਂ ਦਿੰਦੀ ਹੈ। ਕੁਝ ਚਿਰ ਫਰਕ ਪੈਂਦਾ ਹੈ, ਪਰ ਫਿਰ ਤੋਂ ਸਭ ਉਹੀ। ਹੁਣ ਤੇ ਲੱਗਦਾ ਇਹ ਸਰੀਰ ਇਸ ਲਈ ਹੀ ਬਣਿਆ ਹੈ। ਹੁਣ ਕਰ ਵੀ ਕੀ ਸਕਦੀ ਹਾਂ, ਕਿਉਂਕਿ ਸੱਸ ਨੂੰ ਜਦੋਂ ਦੱਸਿਆ ਸੀ, ਉਸਨੇ ਸਮਝਾ ਦਿੱਤਾ ਕਿ ਹੋਰ ਮਰਦ ਵਿਆਹ ਕੇ ਕਿਉਂ ਲਿਆਉਂਦਾ ਹੈ ਔਰਤ ਨੂੰ, ਆਪਦੀ ਜਾਇਦਾਦ ਜਿੰਨਾ ਹੱਕ ਹੁੰਦਾ ਹੈ, ਨਾਲੇ ਪਤੀ ਪਤਨੀ ਨਾਲ ਜ਼ਬਰਦਸਤੀ ਥੋੜ੍ਹੀ ਕਰਦਾ ਹੈ, ਇਹ ਤਾਂ ਪਿਆਰ ਦਾ ਹੁੰਦਾ ਹੈ। ਇਹ ਸੁਣ ਕੇ ਫਿਰ ਕਦੇ ਆਪਦੇ ਘਰ ਦੱਸਣ ਦਾ ਹੌਸਲਾ ਹੀ ਨਾ ਹੋਇਆ। ਨਾਲੇ ਜਿੱਥੇ ਤੁਹਾਨੂੰ ਰੱਖਣ ਲਈ ਜਗ੍ਹਾ ਨਹੀਂ, ਉੱਥੇ ਕਾਰਨ ਦੱਸ ਕੇ ਕੀ ਵੀ ਹੱਲ ਹੋਣਾ। ਉਹੀ ਸਭ ਸੁਣ ਕੇ ਅਸਲ ਘਰ ਵਾਪਸ ਜਾਣਾ ਹੀ ਪੈਣਾ। ਰਮਨ ਇਹ ਸਭ ਬੋਲ ਕੇ ਭੁੱਬਾਂ ਮਾਰ ਕੇ ਰੋਣ ਲੱਗ ਪੈਂਦੀ ਹੈ। ਇੰਜ ਲੱਗ ਰਿਹਾ ਸੀ ਜਿਵੇਂ ਸਾਲਾਂ ਦਾ ਗੁਬਾਰ ਕੱਢ ਰਿਹਾ ਹੋਵੇ। ਜਿਵੇਂ ਸ਼ਾਇਦ ਸਿਰਫ ਅੱਜ ਹੀ ਉਸਦੇ ਦਰਦ ਨੂੰ ਸਮਝ ਸਕਦਾ ਹੋਵੇ ਕੋਈ। ਨਵਨੀਤ ਵੀ ਨਾਲ ਰੋਣ ਲੱਗ ਪੈਂਦੀ ਹੈ। ਉਹਨੂੰ ਆਪਣੀ ਕਹਾਣੀ ਬਿਲਕੁਲ ਇਸ ਵਰਗੀ ਹੀ ਲੱਗਦੀ ਹੈ ਜਿਹੜੀ ਉਸਦੀ ਭਾਬੀ ਨੇ ਸੁਣਾਈ ਹੈ। ਥੋੜ੍ਹਾ ਚਿਰ ਰੁਕ ਕੇ ਉਹ ਕਹਿੰਦੀ ਹੈ, ਹਾਂ ਭਾਬੀ, ਇਹੀ ਸਭ ਕੁਝ ਹੈ। ਰਮਨ ਆਪਦੇ ਆਪ ਨੂੰ ਸੰਭਾਲਦੀ ਹੋਈ ਬੋਲੀ, ਤੂੰ ਫਿਕਰ ਨਾ ਕਰ, ਤੂੰ ਉਸ ਘਰ ਵਾਪਸ ਨਹੀਂ ਜਾਏਂਗੀ। ਤੈਨੂੰ ਤੇ ਤੇਰੀ ਧੀ ਨੂੰ ਇੱਥੇ ਕੋਈ ਤਕਲੀਫ ਨਹੀਂ ਹੁੰਦੀ। ਹਰ ਪੈਂਦੀ ਰਾਤ ਨਾਲ ਆਉਂਦੇ ਡਰ ਨੂੰ ਦਿਲੋਂ ਕੱਢਣ ਵਿੱਚ ਤੈਨੂੰ ਟਾਈਮ ਤਾਂ ਲੱਗੂ, ਪਰ ਸਭ ਦੇ ਪਿਆਰ ਨਾਲ ਤੂੰ ਠੀਕ ਹੋ ਜਾਏਂਗੀ। ਨਾਲੇ ਤੈਨੂੰ ਉਮਰ ਨਾਲ ਪਤੀ ਵਿੱਚ ਸੁਧਾਰ ਆ ਜਾਏਗਾ। ਇਹ ਸੋਚ ਨਾਲ ਹੀ ਰਹਿਣਾ ਪੈਣਾ ਤੈਨੂੰ। ਤੇਰੀ ਭਾਬੀ ਪੂਰਾ ਜ਼ੋਰ ਲਾਏਗੀ ਤੈਨੂੰ ਖੁਸ਼ ਤੇ ਉਸ ਦਰਿੰਦੇ ਤੋਂ ਦੂਰ ਰੱਖਣ ਲਈ। ਬੇਸ਼ੱਕ ਸਮਾਜ ਲਈ ਇਹ ਸਭ ਸਹੀ ਹੋ ਸਕਦਾ ਹੈ, ਪਰ ਇਹ ਸੋਚ ਦਾ ਸ਼ਿਕਾਰ ਨਹੀਂ ਹੋਵੇਗੀ। ਨਵਨੀਤ, ਭਾਬੀ, ਪਰ ਤੂੰ ਇਹ ਸਭ ਕਿਵੇਂ ਜਾਣਦੀ ਹੈ? ਰਮਨ, ਹੱਡ ਹੱਡਬੀਤੀ ਹੱਡਬੀਤੀ ਕਿਵੇਂ ਕੋਈ ਭੁੱਲ ਸਕਦਾ ਹੈ? ਨਵਨੀਤ ਇਹ ਸਾਰੀ ਸੁਣ ਭਾਬੀ ਦੀ ਗੱਲ ਸੁਣ ਕੇ ਆਪਦੇ ਗਲ ਤੇ ਲਾ ਲੈਂਦੀ ਹੈ ਭਾਬੀ ਨੂੰ ਤੇ ਪਛਤਾਵੇ 'ਚ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਇਹ ਕਹਾਣੀ ਬਹੁਤ ਹੀ ਭਾਵੁਕ ਹੈ, ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।